Bhraava Di Hatti ਦੇ ਉੱਤੇ ਜੀ ਧਮਾਕਾ ਸੇਲ ਕਰਤੀ ਜੀ, ਇਹ ਫੁਲਕਾਰੀਆਂ ਦੀ ਧਮਾਕਾ ਸੇਲ। ਸਪੈਸ਼ਲ ਗੁਰਪੁਰਬ ਦੇ ਉੱਤੇ ਸਪੈਸ਼ਲ ਹਫ਼ਤੇ ਵਾਸਤੇ ਸੇਲ ਲਾਤੀ ਜੀ ਇਹ। ਗੁਰਪੁਰਬ ਦੇ ਉੱਤੇ ਸਪੈਸ਼ਲ ਹਫ਼ਤੇ ਵਾਸਤੇ ਸੇਲ ਲਾਤੀ ਜੀ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, YouTube ਤੇ ਤੇ ਇੰਸਟਾ ਤੇ ਸਾਨੂੰ ਫੋਲੋ ਕਰੂਗਾ, ਵਧੀਆ ਵਧੀਆ ਕਮੈਂਟ ਕਰਕੇ ਭੇਜੂਗਾ। ਤੇ ਫੁਲਕਾਰੀਆਂ ਦੇਖੋ ਜੀ, ਬਹੁਤ ਹੀ ਰੇਟ ਬਸ ਉਹ ਕਰਤਾ ਜੀ। ਸਪੈਸ਼ਲ ਸਟਾਕ ਆਇਆ ਜੀ ਲਿਮਟਿਡ, ਇਹਦੇ ਵਿੱਚ ਲਿਮਟਿਡ ਸਟਾਕ ਆ ਗਿਆ ਸਾਡੇ ਕੋਲੇ। ਫਿਲਹਾਲ 200-300 ਫੁਲਕਾਰੀ ਆਈ ਹੋਈ ਹੈ ਜੀ। ਸਪੈਸ਼ਲ 3 ਤਰੀਕ ਤੋਂ ਲੈ ਕੇ 15 ਤਰੀਕ ਤੱਕ ਸੇਲ ਹੈ ਜੀ ਇਹ। ਅੱਜ 3 ਤਰੀਕ ਨੂੰ ਤੋਂ ਲੈ ਕੇ 15 ਨਵੰਬਰ ਤੱਕ ਗੁਰਪੁਰਬ ਦੇ ਉੱਤੇ ਸਪੈਸ਼ਲ ਸੇਲ ਚੱਲੀ ਜਾਂਦੀ ਹੈ ਜੀ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ, ਪੂਰੀ ਭਰਵੀਂ ਫੁਲਕਾਰੀ ਹੈ ਜੀ ਜਮਾਂ ਬਿਲਕੁਲ। ਸਾਨੂੰ YouTube ਤੇ ਵੱਧ ਤੋਂ ਵੱਧ ਫੋਲੋ ਕਰੋ ਤੇ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ ਜੀ। ਸਪੈਸ਼ਲ ਆਫਰ ਲਾਤੀ ਜੀ ਇਹ ਫੁਲਕਾਰੀਆਂ ਦੀ, ਸਪੈਸ਼ਲ ਆਫਰ ਜੀ ਉਹਨਾਂ ਵਾਸਤੇ ਜਿਹੜਾ ਸਾਨੂੰ ਵੱਧ ਤੋਂ ਵੱਧ ਫੋਲੋ ਕਰੂਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ। ਡਿਜ਼ਾਈਨ ਦੇਖੀ ਚਲੋ ਕਿੰਨੇ ਸ਼ਾਨ। ਆਹ ਦੇਖੋ ਜੀ, ਸਪੈਸ਼ਲ ਧਮਾਕੇ ਸੇਲ ਲਾਤੀ, ਧਮਾਕੇ ਸੇਲ ਇਹ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਗੁਰਪੁਰਬ ਸੇਲ ਲਾਤੀ ਜੀ, ਸਪੈਸ਼ਲ ਗੁਰਪੁਰਬ ਸੇਲ, ਸਪੈਸ਼ਲ ਗੁਰਪੁਰਬ ਸੇਲ ਲਾਤੀ ਜੀ। ਡਿਜ਼ਾਈਨ ਦੇਖੀ ਜੋ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ, ਪੂਰੀ ਭਾਰੀ ਫੁਲਕਾਰੀ ਹੈ ਜੀ ਇਹ। ਮਾਰਕੀਟ ਦੇ ਵਿੱਚ ਆਮ ਹੀ ਇਹ 800-900 ਰੁਪਏ ਦੀ ਫੁਲਕਾਰੀ ਵਿਕਦੀ ਹੈ ਜੀ, 800-900 ਰੁਪਏ ਦੀ ਫੁਲਕਾਰੀ ਵਿਕਦੀ ਹੈ ਜੀ। ਡਿਜ਼ਾਈਨ ਦੇਖੀ ਚੱਲੋ, ਛੇਤੀ ਆ ਕੇ ਜੀ ਸਾਵੇਂ ਡਿਜ਼ਾਈਨ ਲਿਜਾਣੇ ਪੈਣਗੇ ਜੀ ਇਹ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਸਾਡੇ ਚੈਨਲ ਨੂੰ ਲਾਈਕ ਕਰੂਗਾ, ਉਹਦੇ ਵਾਸਤੇ ਸਪੈਸ਼ਲ ਆਫਰ ਹੈ ਜੀ ਇਹ। 350 ਰੁਪਏ ਦੀ ਇੱਕ, 1000 ਦੀਆਂ ਤਿੰਨ ਕਰਤੀਆਂ ਜੀ, 1000 ਰੁਪਏ ਦੇ ਵਿੱਚ ਤਿੰਨ। ਡਿਜ਼ਾਈਨ ਦੇਖੀ ਚਲੋ ਕਿੰਨੇ ਸ਼ਾਨਦਾਰ ਡਿਜ਼ਾਈਨ ਹੈ ਜੀ। ਧਮਾਕਾ ਸੇਲ ਲਾਤੀ ਜੀ, ਮਾਲ ਬਸ ਬਿਲਕੁਲ Bhraava Di Hatti ਦੇ ਉੱਤੇ ਜੀ। ਤੁਹਾਨੂੰ ਪਤਾ ਹੈਗਾ ਸਾਡੇ ਕੋਲ ਪੀਸਾਂ ਦੀ ਸੇਲ ਵੀ ਚੱਲੀ ਜਾਂਦੀ ਹੈ ਜੀ। ਸੂਟਾਂ ਦੇ ਰੇਸ਼ਮੀ ਪੀਸ ਕਿਹੜੇ ਚੱਲਦੇ ਅੱਜ ਕੱਲ੍ਹ, ਔਰਗੈਂਜਾ ਵਗੈਰਾ ਦੇ, 200 ਦਾ ਸੂਟ ਹੈਗਾ ਜੀ ਉਹ ਵੀ ਚੱਲੀ ਜਾਂਦੀ ਹੈ ਸੇਲ। ਤੇ ਨਾਲ ਸਪੈਸ਼ਲ ਫੁਲਕਾਰੀਆਂ ਸੇਲ ਲਾਤੀ ਜੀ ਇਹ। 1000 ਦੀਆਂ ਤਿੰਨ ਕਰਤੀਆਂ ਜੀ, 350 ਦੀ ਇੱਕ, 1000 ਦੀਆਂ ਤਿੰਨ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਡਿਜ਼ਾਈਨ, ਪੂਰੇ ਭਰਵੇਂ ਡਿਜ਼ਾਈਨ ਹੈ ਜੀ, ਪੂਰੇ ਪੂਰੇ ਭਰਵੇਂ ਡਿਜ਼ਾਈਨਾਂ ਦੇ ਵਿੱਚ 1000 ਰੁਪਏ ਦੀਆਂ ਤਿੰਨ ਕਰਤੀਆਂ ਜੀ ਸਪੈਸ਼ਲ ਇਹ। 1000 ਰੁਪਏ ਦੇ ਤਿੰਨ। ਸ਼ਾਨਦਾਰ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਇਹਦੇ ਵਿੱਚ ਆਏ ਪਿਆ, ਪੂਰਾ ਭਰਵਾਂ ਕੰਮ ਹੈ ਜੀ। ਆਮ ਹੀ ਫੁਲਕਾਰੀ 800-900 ਦੀ ਵਿਕਦੀ ਹੈ ਜੀ, ਸਾਡੇ ਕੋਲੇ ਸੇਲ ਦੇ ਉੱਤੇ 1000 ਦੀਆਂ ਤਿੰਨ ਕਰਤੀਆਂ ਜੀ। ਹਜ਼ਾਰ ਹਜ਼ਾਰ ਦੀ ਫੁਲਕਾਰੀ ਵਿਕਦੀ ਹੈ ਜੀ ਇਹ, 1000 ਦੀਆਂ ਤਿੰਨ ਕਰਤੀਆਂ ਜੀ, ਦੋ ਵੀ ਛੱਡੀਆਂ, ਤਿੰਨ ਕਰਤੀਆਂ 1000 ਦੀਆਂ ਸਪੈਸ਼ਲ ਸੇਲ ਦੇ ਉੱਤੇ ਜੀ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਸਾਡੇ ਚੈਨਲ ਨੂੰ ਲਾਈਕ ਕਰੂਗਾ।
ਇੰਸਟਾਗ੍ਰਾਮ ਦੇ ਉੱਤੇ ਤੇ YouTube ਦੇ ਉੱਤੇ ਫੋਲੋ ਕਰੋ ਤੇ 350 ਦੀ ਇੱਕ, 1000 ਦੀਆਂ ਤਿੰਨ ਫੁਲਕਾਰੀਆਂ ਲੈ ਕੇ ਜਾਓ ਜੀ। ਸਪੈਸ਼ਲ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਜੀ, ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ। ਫੁਲਕਾਰੀਆਂ ਦੇਖੋ ਭਾਰੀਆਂ, ਇੱਕ ਤੋਂ ਇੱਕ ਵਧੀਆ ਜੀ, ਪੂਰੀ ਵਧੀਆ ਹੈਵੀ ਕੁਆਲਿਟੀ ਉੱਤੇ ਪੂਰੀ ਹੈਵੀ ਬਣੀ ਹੋਈ ਹੈ ਜੀ ਸਾਰੀ ਇਹ। 1000 ਦੀਆਂ ਤਿੰਨ ਕਰਤੀਆਂ ਜੀ ਸਪੈਸ਼ਲ। ਫੁੱਲ ਰੰਗ ਡਿਜ਼ਾਈਨ ਇਹਦੇ ਵਿੱਚ ਪੂਰਾ ਡਿਜ਼ਾਈਨ ਹੈ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਜੀ ਪੂਰਾ ਭਰਵੇਂ ਡਿਜ਼ਾਈਨਾਂ ਦੇ ਵਿੱਚ। ਫੁੱਲ ਸਟਾਕਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਕੇਰਾਂ ਫਿਲਹਾਲ। ਇਹ ਸੇਲ 15 ਨਵੰਬਰ ਤੱਕ ਹੈ ਜੀ ਸਪੈਸ਼ਲ। 15 ਨਵੰਬਰ ਤੱਕ ਭਾਰੀ ਸੇਲ ਚੱਲੀ ਜਾਂਦੀ ਹੈ ਜੀ। ਉਸ ਤੋਂ ਬਾਅਦ ਮਾਲ ਸਟਾਕ ਮਿਲ ਤੇ ਡਿਪੈਂਡ ਤੇ ਮਿਲ ਬਣੂਗਾ, ਜੇ ਮਾਲ ਹੋਰ ਆ ਗਿਆ ਤਾਂ ਸੇਲ ਅੱਗੇ ਵਧ ਸਕਦੀ ਹੈ ਜੀ। ਇਹ ਨਹੀਂ, 15 ਨਵੰਬਰ ਤੱਕ ਸੇਲ ਚੱਲ ਰਹੀ ਹੈ ਜੀ। 1000 ਦੀਆਂ ਤਿੰਨ, 350 ਦੀ ਇੱਕ। ਹੁਣ ਕਿੰਨੀਆਂ ਮਰਜ਼ੀ ਲਿਜਾ ਸਕਦੇ ਹੋ ਜੀ, ਕਿਸੇ ਨੇ ਵੇਚਣ ਵਾਸਤੇ ਲਿਜਾਣੀਆਂ ਇਕੱਠੀਆਂ ਤਾਂ ਇਹੀ ਰੇਟ ਹੈ ਜੀ, ਜਿੰਨੀਆਂ ਮਰਜ਼ੀ ਲਿਜਾ ਸਕਦਾ ਹੈਗਾ। ਚਾਹੇ 10 ਲਿਜਾ ਕੇ ਚਾਹੇ 20 ਲੈ ਕੇ ਜਾਓ। ਸਟਾਕ ਕੇਰਾਂ ਫਿਲਹਾਲ 200-300 ਫੁਲਕਾਰੀ ਆਈ ਹੋਈ ਹੈ ਸਾਡੇ ਕੋਲ ਜੀ, ਜਿੰਨੀ ਮਰਜ਼ੀ ਲਿਜਾ ਸਕਦੇ ਹੋ ਹੁਣ ਤਾਂ। ਡਿਜ਼ਾਈਨ ਦੇਖੀ ਚੱਲੋ ਜੀ ਸਾਰੇ। 350 ਦਾ ਇੱਕ ਪੀਸ ਤੇ 1000 ਦੀਆਂ ਤਿੰਨ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਸਟਾਕ ਹੁਣ ਤਾਂ ਫੁੱਲ ਆਇਆ ਹੋਇਆ ਜੀ ਇਹਦੇ ਵਿੱਚ। ਫੁੱਲ ਸਟਾਕ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। 1000 ਦੀਆਂ ਤਿੰਨ ਕਰਤੀਆਂ ਜੀ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ। ਡਿਜ਼ਾਈਨ ਵੱਖੋ ਵੱਖਰੇ ਆ ਸਭ। ਇੱਕ ਇੱਕ ਡਿਜ਼ਾਈਨ ਦੀਆਂ ਚਾਰ ਚਾਰ ਪੰਜ ਪੰਜ ਲੈਣੀਆਂ, ਉਹ ਵੀ ਮਿਲ ਸਕਦੀਆਂ ਜੀ। ਇੱਕ ਡਿਜ਼ਾਈਨ ਦੀਆਂ ਜਿੰਨੀਆਂ ਮਰਜ਼ੀ ਲੈ ਲਓ ਜੀ ਹੁਣ ਤਾਂ। ਆਹ ਦੇਖੋ ਜੀ, ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਸਟਾਕ। ਫੁੱਲ ਕੁਆਂਟੀਟੀ 'ਚ ਸਟਾਕ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। Bhraava Di Hatti, bus stand road, Maur Mandi.